ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ। ਜਿਹੜਾ ਅਸੀਂ ਪ੍ਰਣ ਲਿੱਤਾ ਸੀ ਪ੍ਰਭੂ ਦੇ ਆਸ਼ੀਰਵਾਦ ਨਾਲ, ਉਹ ਪ੍ਰਭੂ ਨੇ ਜਿਹੜਾ ਇੱਕ ਅਸ਼ਵਮੇਘ ਯੱਗ ਸਾਡੇ ਕੋਲ ਸ਼ੁਰੂ ਕਰਵਾਇਆ ਸੀ ਕਿ ਅਸੀਂ ਸ਼ਹਿਰ ਦੇ ਵਿੱਚ ਲਾਚਾਰ ਤੇ ਅਵਾਰਾ ਗਊ ਮਾਤਾ ਨੂੰ ਰੈਸਕਿਊ ਕਰਕੇ ਆਪਣੀ ਗਊਸ਼ਾਲਾ 'ਚ ਲਿਆਈਏ। ਔਰ ਅਸੀਂ ਆਵਾਹਨ ਕੀਤਾ ਸੀ ਕਿ ਇੰਡਸਟਰੀਸਟ ਵੀ ਸਾਡੇ ਇਸ ਯੱਗ 'ਚ ਜੁੜਨ, ਤੇ ਉਹਦਾ ਰੁਝਾਨ ਕਾਫੀ ਦੇਖਣ ਨੂੰ ਮਿਲਿਆ ਹੈ। ਔਰ ਅੱਜ ਅਸੀਂ 60 ਦੇ ਕਰੀਬ ਗਊਆਂ ਸਾਡੇ ਇੰਡਸਟਰੀਸਟ ਵੀਰਾਂ ਨੇ ਅਡਾਪਟ ਕਰ ਰਹੀਆਂ। ਅੱਜ ਉਸੇ ਕੜੀ ਦੀ ਅੱਜ ਇੱਕ ਅਗਲਾ ਜਿਹੜੀ ਕੜੀ ਸੀ ਕਿ ਅੱਜ ਵੀ ਦੋ ਦਾਨੀ ਸੱਜਣਾ ਨੇ ਗਊਆਂ ਅਡਾਪਟ ਕੀਤੀਆਂ। ਉਹਦੇ ਇਲਾਵਾ 1 ਲੱਖ ਰੁਪਈਆ ਸਾਡੇ ਸੁਭਾਸ਼ ਅਰੋੜਾ ਜੀ ਨੇ ਗਊਸ਼ਾਲਾ ਨੂੰ ਦੇਣ ਦਾ ਕਿਹਾ ਹੈ। ਉਹਦੇ ਇਲਾਵਾ 51,000 ਰੁਪਇਆ ਪਿਆਰਾ ਲਾਲ ਸੇਠ ਜੀ ਨੇ, ਉਹਦੇ ਇਲਾਵਾ ਨਰੇਸ਼ ਬੱਬਰ ਜੀ ਨੇ ਵੀ ਗਊ ਅਡਾਪਟ ਕੀਤੀ ਹੈ। ਤੇ ਐਦਾਂ ਹੀ ਅਸੀਂ ਫਿਰ ਆਵਾਹਨ ਕਰਾਂਗੇ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਕਿ ਗਊ ਮਾਤਾ ਦੀ ਸੇਵਾ ਸਭ ਤੋਂ ਉੱਚੀ ਸੇਵਾ ਹੈ ਔਰ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਔਰ ਅਸੀਂ ਗਊ ਮਾਤਾ ਨੂੰ ਇੱਕ ਪ੍ਰੋਪਰ ਸਥਾਨ ਦਈਏ ਔਰ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਲਾਚਾਰ ਗਊਆਂ ਸੜਕਾਂ ਤੇ ਘੁੰਮ ਰਹੀਆਂ, ਬੇਸਹਾਰਾ ਗਊਆਂ ਹੈ, ਉਹਨਾਂ ਨੂੰ ਗਊਸ਼ਾਲਾ ਲਿਆ ਕੇ ਉਹਨਾਂ ਦੀ ਸੇਵਾ ਕਰ ਸਕੀਏ। ਤੇ ਇਹ ਸਾਡੇ ਅਸ਼ਵਮੇਘ ਯੱਗ 'ਚ ਸਾਰੇ ਸ਼ਹਿਰ ਵਾਸੀ, ਇੰਡਸਟਰੀ ਸਾਡਾ ਸਾਥ ਦੇਣ। ਜੈ ਸ਼੍ਰੀ ਰਾਮ, ਜੈ ਹਿੰਦ।